ਕੀਤਾ ਵਾ ਬਹੁਤ ਵਧੀਆ। ਕਿੰਨੇ ਘਰ?
ਆ ਲੰਡੂ ਜਿਹਾ ਕਮੈਂਟ ਕਰ ਦਿੰਦੇ ਆ, ਇਹ ਇੱਥੇ ਜੀ ਐਂ ਹੁੰਦੀ ਹੈ ਜੀ, ਜਿਉਂ ਹੁੰਦੀ ਹੈ ਜੀ।
ਹਾਂ ਹਾਂ
ਮੈਂ ਕਹਿੰਦਾ ਆ ਕੇ ਚੋ ਕੇ ਲੈ ਕੇ ਜਾਣ ਦੋ ਟਾਈਮ।
ਹਾਂ, ਦੋ ਟਾਈਮ
ਮੇਰੀ ਮੈਂ ਚ ਖੋਟ ਆ, ਮੇਰੀ ਮੈਂ ਮੇਰੇ ਘਰੇ ਖੜੀ ਆ।
ਆ ਬਈ ਧਰਤੀ ਤੇ ਬੈਠੇ ਆ, ਮੈਂ ਅੱਜ ਤੱਕ ਬਾਈ ਦਾ ਲਾਂਭਾ ਨਹੀਂ ਸੁਣਿਆ, ਰੱਬ ਨੂੰ ਜਾਣ ਦੇਣੀ ਆ।
ਹਾਂ,
ਚਲੋ ਠੀਕ ਆ, ਵਪਾਰ ਦਾ ਬਾਈ ਦਾ ਕੰਮ ਆ, ਬਾਈ ਚੀਜ਼ ਚੰਗੀ ਲੈ ਕੇ ਆਉਂਦਾ, ਜੇ ਮਾੜੀ ਆ ਤੇ ਬਾਈ ਮੰਡੀ ਵੇਚ ਆਉਂਦਾ। ਦੋ ਤਿੰਨ ਮਹੀਆਂ ਮਾੜੀਆਂ ਆ ਗਈਆਂ ਸੀ, ਬਾਈ ਨੇ ਵੀਡੀਓ ਨਹੀਂ ਪਾਉਣ ਦਿੱਤੀ, ਮੰਡੀ ਦੇ ਕੇ ਆ ਗਿਆ। ਬਾਈ ਕਹਿੰਦਾ ਵੀ ਨਹੀਂ, ਘਾਟਾ ਖਾਣਾ ਮਜਬੂਰ ਆ, ਪਰ ਲੋਕਾਂ ਨੂੰ ਨਹੀਂ ਦੇਣਾ।
ਉਹਦੇ ਹੁਣ ਤੂੰ ਇੱਕ ਸਰਵੇ ਲੈ ਵੀ ਚਲਾਇਆ ਬੰਦੇ ਦਾ, ਇੰਨਾ ਵਧੀਆ ਮੈਨੂੰ ਬੰਦਾ ਲੱਗਿਆ ਉਹ ਕਿਤੇ ਮੁਕਤਸਰ ਕੋਲ ਦਾ।
ਹਾਂ ਹਾਂ
ਉਹ ਵਿੱਚ ਦੋ ਚਾਰ ਗਿੱਡਲ ਜਿਹੇ ਬੰਦੇ ਆਪਣੀ ਖਣੀ ਰਜਾਈ 'ਚ ਬੈਠੇ, ਇਹ ਤਾਂ ਜੀ ਠੱਗ ਆ ਜੀ, ਤੁਸੀਂ ਠੱਗ ਆ, ਤੁਸੀਂ ਅਗਲੇ ਘਰੇ ਜਾਓ ਨਾ, ਗੱਬਣ ਤੁਸੀਂ ਪਾਸ ਕਰਕੇ ਲਿਆਓ, ਸੂਈ ਇਹ ਚੋ ਕੇ ਲਿਆਓ, ਫਿਰ ਠੱਗ ਕਾਹਦਾ ਵਪਾਰੀ?
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ, ਚੋ ਕੇ ਲਿਆਓ। ਯਾਰ ਇੱਕ ਗੱਲ ਹੋਰ, ਹਾਂ
ਠੱਗ ਵਪਾਰੀ ਤਾਂ ਹੋਵੇ ਤੁਹਾਨੂੰ ਕੋਈ ਉਹਨੇ ਗੱਬਣ ਦੇ ਦੀ ਮੈਂ ਕਰਕੇ ਤੇ ਖਾਲੀ ਹੋਵੇ, ਤੁਸੀਂ ਫੇਰ ਠੱਗੀ ਮਾਰੋ।
ਹਾਂ ਹਾਂ, ਬਿਲਕੁਲ
ਤੈਨੂੰ ਫੋਨ ਲਾ ਲੈਣਾ, ਬੇਇੱਜ਼ਤੀ ਕਰਨ ਟਕਾ ਕੇ ਵੀ ਸਾਨੂੰ ਖਾਲੀ ਮੈਂ ਦੇ ਦੀ ਨੇ ਗੱਬਣ ਕਹਿ ਕੇ ਵੀ ਤੇਰੇ ਚੈਨਲ ਦੇ ਗੱਬਣ।
ਖਾ ਲੈ। ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਹੋ ਜਾਣਾ ਵਾ ਮਿੱਤਰੋ ਧਮਾਕਾ, ਤੇ ਧਮਾਕੇ ਦੇ ਵਿੱਚ ਹੋ ਜਾਣੀਆਂ ਵਾ ਮਿੱਤਰੋ ਤੁਹਾਡੇ ਸਾਹਮਣੇ ਚਾਰ ਤੋਕੜਾ ਗੱਬਣਾ ਚੈੱਕ ਪਾਸ ਮੱਝਾਂ। ਤੇ ਤੁਸੀਂ ਆਉਣਾ ਕਿੱਥੇ ਆ, ਐਡਰੈਸ ਨੋਟ ਕਰ ਲਓ ਮਿੱਤਰੋ, ਸ਼ਹਿਰ ਕੋਟਕਪੂਰੇ ਦੇ ਵਿੱਚ ਚੋਪੜੇ ਮੁਹੱਲੇ ਦੇ ਵਿੱਚ ਬੱਸ ਅੱਡੇ ਦੇ ਨਜ਼ਦੀਕ ਅਮਨਦੀਪ ਬਾਈ ਦੇ ਘਰੇ। ਤੇ ਫਿਰ ਜਦੋਂ ਤੁਸੀਂ ਅਮਨਦੀਪ ਬਾਈ ਦਾ ਨਾਂ ਸੁਣ ਲਓ, ਉਦੋਂ ਤੁਹਾਡੀ ਵੀਡੀਓ ਪਹਿਲਾਂ ਲਾਈਕ ਤੇ ਜਾਂਦੀ ਆ ਉਂਗਲ, ਤੇ ਫਿਰ ਜਾਂਦੀ ਆ ਤੁਹਾਡੀ ਉਂਗਲ ਸ਼ੇਅਰ ਤੇ, ਤੇ ਉਹ ਕੰਮ ਤੁਹਾਡੇ ਲਈ ਕਰਨਾ ਵੀ ਲਾਜ਼ਮੀ ਆ। ਆਜੋ ਫਿਰ ਦਿਖਾਈਏ ਤੁਹਾਨੂੰ ਤੋਕੜਾ ਗੱਬਣਾ ਚੈੱਕ ਪਾਸ ਮੱਝਾਂ ਦਾ ਖਜ਼ਾਨਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਤੁਹਾਡਾ ਜੀ।
ਸਿਹਤਾਂ ਤੇ ਪਰਿਵਾਰ ਚੜ੍ਹਦੀ ਕਲਾ ਜੀ।
ਐ ਵਧੀਆ ਵਧੀਆ ਬਈ।
ਅੱਛਾ ਅਮਨਦੀਪ ਬਾਈ, ਅੱਜ ਫਿਰ ਚਾਰ ਤੋਕੜਾਂ ਕੱਪੜਾ ਚੈੱਕ ਪਾਸ ਮੱਝਾਂ ਤੇ ਇੱਕ ਹੈਗੀ ਆ ਸੱਜਰ, ਪੰਜ ਹੋ ਗਏ।
ਇੱਕ ਸੱਜਰ ਆ, ਪੰਜ ਹੋ ਗਈਆਂ।
ਸ਼ੁਰੂਆਤ ਆਪਾਂ ਸੱਜਰ ਤੋਂ ਹੀ ਕਰਦੇ ਆ ਯਾਰ, ਇਹਦੀ ਕੀ ਡਿਟੇਲ ਆ ਬਾਈ?
ਇਹ ਬਈ ਹਫਤੇ ਦੀ ਸੂਈ ਆ ਮੈਂ, ਤੇ ਦਸ ਕਿਲੋ ਦੁੱਧ ਹੋਊ ਖੁੱਲਾ ਇਹ ਥੱਲੇ।
ਠੀਕ ਆ, ਕੱਢੀ ਬਾਹਰੋਂ। ਅੱਛਾ, ਹੁਣ ਕੰਡੇ ਥੱਲੇ ਹੈ, ਚਵਾਈ ਚਵਾਈ ਦੀ ਓਕੇ।
ਹਾਂ, ਖੁੱਲਾ ਦੁੱਧ ਦਸ ਕਿਲੋ। ਚਵਾਈ ਚੋਈ ਐ ਪੋਲੀ ਆ ਤੇਰੇ ਸਾਹਮਣੇ, ਸਰਬਾ ਕੱਟੀ ਛੱਡ ਦਿਆਂਗੇ, ਹੁਣ ਧਾਰਾ ਮਾਰ ਦਿਆਂਗੇ।
ਹੂੰ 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 ਠੀਕ ਆ ਬਾਈ।
ਵੇਖ ਚੋਈ ਦੀਆਂ ਬਈ ਮੁਰੇ ਮੈਂ ਐ ਪੂਰੀ ਧਾਰ ਤੁਰਾਂ ਪੂਰੀ ਮੋਟੀ ਆਉਂਦੀ ਮੈਂ ਇਹਦੀ।
ਹੂੰ, ਨਹੀਂ ਝੋਟੀ ਚੰਗੀ ਆ। ਹੂੰ, ਸੂਆ ਦੂਜਾ ਤੀਜਾ ਹੋਊਗੀ ਬਾਈ ਹਨਾ?
ਤੀਜਾ ਹੋਊਗੀ ਸੂਆ ਦਾ, ਦੋ ਦੂਜਾ ਕਹਿੰਦੇ ਪਰ ਮੈਂ ਤੀਜਾ ਕਹਿੰਦਾ, ਤੀਜਾ ਸੂਆ ਹੋਊਗੀ।
ਹਾਂ, ਤੀਜਾ ਹੋਊਗੀ ਬਾਈ ਹਨਾ। ਬਾਕੀ ਲੀਵੇ ਲੂਵੇ ਵਾਲੀ ਝੋਟੀ ਆ ਹਨਾ।
ਹਾਂ, ਲੇਵਾ ਲੂਆ ਬਹੁਤ ਸੋਹਣਾ।
ਹੂੰ, ਤੇ ਥਣ ਵੱਧ ਘੱਟ ਉੱਚਾ ਨਹੀਂ, ਓਕੇ ਦੀ ਰਿਪੋਰਟ ਆ ਵੀ ਸੀਲ ਠੰਡੀ ਆ ਹੈ।
ਨਾ ਨਾ ਉਹ ਆਪਣੀ ਗਾਰੰਟੀ ਹੋਊਗੀ। ਹਾਂ, ਸੀਲ ਠੰਡੀ ਬਹੁਤ ਆ।
ਠੀਕ ਆ। ਅੱਛਾ ਬਾਈ, ਕਿੰਨੇ ਦੀ ਦੇ ਦਈਏ ਅਮਨਦੀਪ ਬਾਈ?
ਇਹਦਾ ਜਿੰਨਾ ਮਰਜ਼ੀ ਮੁੱਲ ਕਰ ਸਭ ਇੱਕ ਪੰਜ ਕਹਿੰਦੇ ਆ, ਮੈਂ ਤਾਂ ਮੰਗਦਾ, ਤੂੰ ਦੱਸ ਦੇ ਬਾਕੀ।
ਹੂੰ, ਕਿੰਨੇ ਦੀ ਦੇਣੀ? ਦੇਣੀ ਕਿੰਨੇ ਦੀ ਹੈ? ਜੈਸ ਨੋ, ਹਜੇ ਵੀ ਘੱਟ ਕਰੀਏ ਹੋਰ ਹੈ, ਨੱਬੇ ਦੀ ਦੇ ਦਈਏ?
ਦੇ ਦੇ ਲੱਖ ਦੀ, ਤੂੰ ਦੱਸ ਦੇ ਫਿਰ।
ਮੈਂ ਤਾਂ ਨੱਬੇ ਹੀ ਨਹੀਂ ਯਾਰ,
ਨਹੀਂ ਯਾਰ, ਨਹੀਂ ਯਾਰ, ਨੱਬੇ ਦੇ ਆਪ ਪਚਾਨਵੇਂ ਦੇ ਦਾਂਗੇ,
ਕਰ ਦਈਏ ਨੱਬੇ ਦੀ ਦੇ ਦਿਓ। ਨਾ ਯਾਰ, ਨਾ ਇਹ ਹਾਂ ਨਹੀਂ, ਉਹਨਾਂ ਇਹ ਤੋਂ ਘੱਟ ਯਾਰ, ਇਹ ਤੋਂ ਫਿਰ ਝੋਟੀ ਵੀ ਫਿਰ ਟਿਕਾਣੇ ਦੀ ਹੈ।
ਜਾਂ ਮੋੜ ਦੇਣੀ ਜਾਂ ਤੇਰੇ ਜਾਂ ਫਿਰ ਇਦੋਂ ਫਿਰ ਘੱਟ ਨਹੀਂ ਦੇਣੇ ਕਹਿਣਾ ਕਵੇ ਨਾ ਕੋਈ ਫਿਰ ਮੇਰਾ ਭਰਾ ਕੀ ਤੂੰ ਘੱਟ।
ਬਸ ਠੀਕ ਹੈ, ਚਵਾਈ ਚੰਗੀ ਹੈ। ਹੈਂ, ਕੱਟੀ ਮਗਰ ਕੇ ਕੱਟਾ ਬਾਈ?
ਹੈਂ ਹਾਂ, ਕੱਟੀ ਕੱਟੀ ਮਗਰ ਹਫਤਾ ਹੋ ਗਿਆ ਸੂਈ ਨੂੰ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ? ਠੀਕ ਆ ਬਾਈ, ਠੀਕ ਆ। ਲੈ ਫਿਰ ਤਾਂ ਇਹਦੇ ਤੋਂ ਹੋਰ ਵਾਜੂ,
ਦੁੱਧ ਵਧੂਗੀ ਬਈ, ਇਹਨੇ ਕਾੜ ਕੋੜ ਚੱਲਣਾ ਇਹਦਾ ਤਾਂ ਗਾਂ ਖੁੱਲਾ ਦੇਊ ਬਈ, ਖੁੱਲਾ ਝੋਟੀ।
ਹੂੰ, ਬਾਰਾਂ ਕਿਲੋ ਦੁੱਧ ਦਈ ਜਾਊਗੀ। ਹੂੰ, ਅੱਛਾ, ਹੁਣ ਆ ਜਾਈਏ ਦੋ ਨੰਬਰ ਮੱਝ ਤੇ ਬਾਈ, ਇਹਦੇ ਬਾਰੇ ਦੱਸ ਬਾਈ।
ਇਹ ਬਾਈ ਦੂਜਾ ਸੂਆ ਝੋਟੀ ਇਹ ਵੀ ਆ, ਪਰ ਇਹਨੇ ਇਹ ਦਿਲ ਨਹੀਂ ਲਾਇਆ ਝੋਟੀ ਨੇ।
ਤੋਰੀ ਜੀ ਨਹੀਂ ਲਾਇਆ, ਉਪਰਾ ਕਰ ਗਈ।
ਹਾਂ, ਇਹ ਉਪਰਾ ਕਰ ਗਈ। ਪੰਜ ਮਹੀਨੇ ਦੀ ਗੱਭ ਹੈ।
ਹੂੰ, ਤੇ ਦੁੱਧ ਬਾਈ ਇਹਦੇ ਥੱਲੇ ਕਿੰਨਾ ਸੀਗਾ
ਦੁੱਧ ਇਸ ਲਈ ਵੀ ਪੰਜ ਕਿਲੋ ਨੌ ਕਿਲੋ ਹੀ ਉਹਨਾਂ ਕਰੇ, ਆਪਣਾ ਤਾਂ ਪੰਜ ਕਿਲੋ ਹੀ ਆ ਭਰਾਵਾ।
ਆਪਣੇ? ਹੁਣ ਪੰਜ ਕਿਲੋ, ਉੱਥੋਂ ਨੌ ਕਿਲੋ ਚੋਕੇ।
ਨੌ ਕਿਲੋ ਚੋ ਕੇ ਲਿਆਂਦਾ ਆਪਾਂ ਬਈ, ਨੌ ਕਿਲੋ ਚੋ ਕੇ ਲਿਆਂਦਾ ਖੁੱਲਾ ਬਈ ਆਪਾਂ।
ਝੋਟੀ ਦੁੱਧ ਵਾਲੀ ਆ ਯਾਰ, ਇਹ ਗੱਲ ਮੰਨਣੀ ਪਊ ਮੈਨੂੰ। ਹੂੰ, ਬੱਚਾ ਵੀ ਹੈਗਾ ਇਹਦੇ ਮਗਰ?
ਆਹ ਕੱਟਾ ਦਾ ਮਗਰ ਬਈ, ਆਹ ਵੀ ਚੱਲਦਾ ਸਾਨੂੰ।
ਆ ਕਿਹੜਾ ਬਾਈ? ਅੱਛਾ, ਕੱਟਾ ਵੀ ਆਉਂਦੇ ਮਗਰ ਬਾਈ।
ਹਾਂ, ਕੱਦ ਕੁੱਦ।
ਪੰਜਾਂ ਮਹੀਨੇ ਦੀ ਗੱਭਣ ਹੈ, ਕੱਦ ਬਹੁਤ ਆ ਹਨਾ ਬਾਈ।
ਹਾਂ ਅਰੇ ਬਾਈ, ਜਿੱਦਾਂ ਤਿਆਰ ਹੋ ਗਈ ਨਾ, ਰਾਮਪੁਰਾ ਰਾਮਪੁਰਾ ਹੀ ਕਰਨਾ ਨੇ ਮੋੜ।
ਹੂੰ, ਧਨੌਲਾ ਧਨੌਲਾ ਹੀ ਕਰੂਗੀ ਇਹ, ਇਹ ਖੰਨੇ ਨੂੰ ਵਾਜਾਂ ਮਾਰੂਗੀ, ਇਹ ਲੁਧਿਆਣੇ ਤੋਂ ਗਾਂਹ ਜਾਊਗੀ ਮਿੱਤਰਾ।
ਇਹ ਹਾਂ,
ਹੁਣ ਦੱਸ ਤੂੰ ਇਹਨੂੰ ਕਿੰਨੇ ਦੀ ਦੇ ਦਈਏ?
ਇਹ ਨਹੀਂ,
ਹੁਣ ਦੇਣੀ ਕਿੰਨੇ ਦੀ?
ਇਹਦਾ ਮੁੱਲ ਅੱਸੀ ਹਜ਼ਾਰ,
ਐਨ ਕਾਟੇ ਬਾਟੇ ਕਰਕੇ ਜਿੰਦੇ ਵਿੱਚੋਂ ਪਝੱਤਰ ਹਜ਼ਾਰ ਦੀ।
ਪਝੱਤਰ ਦੇ ਦਾਂਗੇ।
ਦੁੱਧ ਅਗਲੇ ਕੋਲੇ ਨੇ ਅੱਠ ਨੌ ਕਿਲੋ ਹੀ ਕਰ ਜਾਣਾ ਜਾ ਕੇ ਜਦੋਂ।
ਕਰੂਗੀ, ਇੱਥੇ ਵੀ ਕਰੂਗੀ ਸਰ ਵੈਸੇ।
ਜੀ ਨਹੀਂ ਲਾਇਆ ਮੈਂ ਨੇ ਹਨਾ, ਪੱਠੇ ਪੁੱਠੇ ਨਹੀਂ ਚੱਕੇ ਹਨਾ।
ਹਾਂ, ਮੈंने ਇੱਥੇ ਵੀ ਕਰੂਗੀ।
ਇੱਕ ਗੱਲ ਦੱਸਾਂ ਬਈ, ਮੈਂ ਤੇ ਜਾਤ ਬਹੁਤ ਆਵੇ ਸੱਜਣਾ।
ਨਹੀਂ ਨਹੀਂ, ਮੈਂ ਬਹੁਤ ਚੰਗੀ ਹੈ ਝੋਟੀ ਯਾਰ।
ਹੂੰ, ਆਹ ਭਾਈ ਕੱਟਾ ਵੀ ਆ ਜਾਣਾ ਸੱਤ ਅੱਠ ਹਜ਼ਾਰ ਦਾ ਕੱਟਾ ਮਗਰ ਯਾਰ।
ਹਾਂ,
ਪਝੱਤਰ ਦੇ ਵਿੱਚੋਂ ਕੀ ਰਹਿ ਗਈ? ਮੈਂ ਵੀ ਪੰਜਾਂ ਮਹੀਨਿਆਂ ਦੀ ਗੱਭਣ, ਦੁੱਧ ਵੀ ਸੱਜਰ ਦੇ ਨਾਲ ਚਲਾ ਜਾਣਾ। ਇਹਦੇ ਬਾਰੇ ਦੱਸ, ਤਿੰਨ ਨੰਬਰ ਵਾਲੀ ਬਾਰੇ।
ਤਿੰਨ ਨੰਬਰ ਵੀ ਬਾਈ ਪੰਜਾਂ ਮਹੀਨੇ ਦੀ ਗਾਭੀ ਆ, ਇਹ ਵੀ ਪੰਜਾਂ ਦੀ ਗੱਭ ਆ।
ਅੱਛਾ, ਇਹ ਵੀ ਪੰਜਾਂ ਦੀ ਗੱਭਣ ਆ, ਚੈੱਕ ਪਾਸ ਆ।
ਚੈੱਕ ਪਾਸ, ਆਪਦੀ ਚੈੱਕ ਕਰਾ ਵਾਲੇ ਡਾਕਟਰ ਲਿਆਵੇ, ਕੋਈ ਚੱਕਰ ਨਹੀਂ।
ਇਹਦੇ ਮਗਰ ਵੀ ਬੱਚਾ ਹੈਗਾ ਬਾਈ?
ਇਹਦੇ ਮਗਰ ਕੱਟੀ ਆ ਬਈ, ਉਹ ਪਰਾਂ ਖੜੀ ਕੱਟੀ।
ਕਿਹੜੀ ਹੈ? ਅੱਛਾ, ਉਹ ਇਹਦੇ ਮਗਰ ਕੱਟੀ ਆ।
ਹੂੰ, ਇਹ ਤਾਂ ਲਈ ਛੇ ਕਿਲੋ ਤੋਂ ਹੋਊਗਾ ਹੈ।
ਇਹਦੇ ਥੱਲੇ ਕਿੰਨਾ ਦੁੱਧ ਆ ਬਾਈ? ਬੱਚੇ ਦੀ ਆਉਂਦੀ ਆ
ਨਹੀਂ, ਬੱਚੇ ਤੇ ਨਹੀਂ, ਇਹ ਪਹਾੜੇ ਤੇ ਲੱਗਦੀ ਆ।
ਪਹਾੜੇ ਤੇ ਲੱਗ।
ਕਈ ਵਾਰੀ ਟੀਕਾ ਵੀ ਭਰਾਵਾ ਲੈ ਲੈਂਦੀ ਆ, ਝੂਠ ਨਹੀਂ।
ਅੱਛਾ, ਚਵਾਈ ਕਿਵੇਂ ਆ ਬਾਈ ਇਹਨੂੰ?
ਮੈਂ ਚੋਈ ਜੀ ਬਹੁਤ ਪੋਲੀ ਆ।
ਇੱਕ ਗੱਲ ਆ, ਮੈਂ ਵੱਡੀ ਵੱਡੀ ਬਹੁਤ ਆ ਹਨਾ, ਜੋ ਤਿਆਰ ਹੋ ਗਈਆਂ ਨਾ ਇਹ ਧਨੌਲਾ ਧਨੌਲਾ ਕਰਨੀਆਂ।
ਇਹ ਵੀ ਬਹੁਤ ਡਬਲ ਮੈਂ ਯਾਰ। ਇਹ ਬਈ ਛੋਟੀਆਂ ਮਈਆਂ, ਗੱਡੀ ਵਾਲੀਆਂ ਮਈਆਂ ਇਹ।
ਹੂੰ ਹੂੰ, ਨਹੀਂ ਇਹੋ ਜੀ ਮੈਂ ਤੋਕੜ ਗੱਬਣ ਲੈ ਕੇ ਸਾਂਭਣ ਦਾ ਫਾਇਦਾ, ਐਵੇਂ ਨਿੱਕੀਆਂ ਜਿਹੀਆਂ ਲੈ ਕੇ ਕੀ ਫਾਇਦਾ ਯਾਰ।
ਹੂੰ
ਪਰ ਲੋਕ ਯਾਰ ਨਾ ਪਤਾ ਨਹੀਂ ਕੀ ਗੱਲ ਆ, ਪੈਸੇ ਦੀ ਕਦਰ ਕਰਦੇ, ਪਸ਼ੂ ਦੀ ਘੱਟ ਕਰਦੇ। ਮੰਨਦਾ ਗੱਲ ਬਾਈ?
ਹੂੰ ਹੂੰ
ਹੂੰ, ਇਹਦੇ ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਵੀ ਮੁੱਲ ਅੱਸੀ ਆ।
ਦੇਣੀ ਕਿੰਨੇ ਦੀ ਆ?
ਇਹ ਵੀ ਜਿੰਨੇ ਮਰਜ਼ੀ ਦੇ ਦੇ ਤੂੰ, ਛਿਹੱਤਰ ਹਜ਼ਾਰ ਦੀ
ਦਸ ਮੋੜ ਦਾ ਕੰਮ, ਜੋੜਾ ਡੇਢ ਦਾ ਕਰ ਦਈਏ ਪਝੱਤਰ ਹੈ ਜਾਣ ਦੀ ਯਾਰ, ਕੋਹ ਨਹੀਂ ਹੁੰਦਾ, ਲੈ ਰੱਬ ਦਾ ਬੱਚਾ ਇਹਦਾ ਮਤਲਬ ਪੁੱਤ ਕੱਟੀ ਵਿਖਾ ਦੇ ਇੱਕ ਵਾਰੀ ਇਹਦੀ ਮਗਰ ਆਹ ਕੱਟੀ ਆ ਇਹਦੇ ਮਗਰ।
ਜਾਂ ਦੇ ਦਾਂਗੇ ਯਾਰ, ਜਾਂ ਦੇ ਦਿਆਂਗੇ। ਬਹੁਤ ਚੰਗੀ ਚਵਾਈ ਇਹਦੀ ਵੀ, ਕੱਟੀ ਇਹਦੇ, ਉਹ ਕੱਟੀ ਇਹਦੀ।
ਉਹਦੇ ਮਗਰ ਕੱਟੀ ਆ ਆ ਪਹਿਲਾਂ ਵਾਲੀ ਮੈਂ ਦੇ ਥੱਲੇ।
ਹਾਂ, ਕੱਟਾ।
ਹੂੰ ਹੂੰ ਆ ਬਾਈ ਤੇਰੀ ਚਾਰ ਨੰਬਰ ਤੇ ਬਈ ਆ ਬਈ ਸੱਜਣਾ, ਦੁੱਧ ਬਹੁਤ ਦਿੱਤਾ ਹੋਊਗਾ ਮੈਨੇ।
ਇਹ ਬਾਈ ਮੈਂ ਬਹੁਤ ਚੰਗੀ ਆ ਤੇ ਦੁੱਧ ਨੇ ਮੈਂ ਸਤਾਰਾਂ ਅਠਾਰਾਂ ਕਿਲੋ ਦੀ ਗਰੰਟੀ ਆਪਾਂ ਲੈ ਲਾਂਗੇ ਬੰਦੇ ਮੈਂ ਦੀ, ਇਹ ਮੈਂ ਦੀ ਦਾ।
ਠੀਕ ਆ ਬਾਈ, ਠੀਕ ਆ। ਮੈਂ ਵੱਡੀ ਵੱਡੀ ਬਹੁਤ ਆ ਯਾਰ ਹਨਾ। ਹੁਣ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂ, ਇਹ ਬਈ ਛੇਵਾਂ ਲੱਗ ਗਿਆ ਕੱਲ, ਕੱਲ ਲੱਗ ਗਿਆ ਛੇਵਾਂ ਨੂੰ, ਪੰਜ ਪੂਰੇ ਹੋ ਗਏ ਆ।
ਛੇਵਾਂ ਲੱਗ ਗਿਆ ਕੱਲ। ਠੀਕ ਆ। ਦੁੱਧ ਬਾਈ, ਦੁੱਧ ਇਹਦੇ ਥੱਲੇ ਬਾਈ?
ਦੁੱਧ ਥੱਲੇ ਬਈ ਹੋਊਗਾ ਸੱਤ ਕਿਲੋ ਤੋਂ ਬਾਹਰ ਹੋਊਗਾ, ਸਾਢੇ ਸੱਤ ਹੋ ਜੇ, ਅੱਠ ਅੱਠ ਹੋ ਜੇ।
ਠੀਕ ਆ ਬਾਈ, ਫਿਰ ਚਵਾਈ ਚੋਈ ਹੂੰ ਨਹੀਂ ਲੈ ਵੀ ਪੁੱਤ ਆ ਕੱਟਾ।
ਆਹ ਕੱਟਾ ਇਹਦੇ ਮਗਰ ਬਾਈ, ਦਸ ਹਜ਼ਾਰ ਦਾ ਕੱਟਾ ਹੀ ਇਹਦੇ ਮਗਰ।
ਹੂੰ, ਇੱਕ ਗੱਲ ਹੋਰ ਆ ਬਾਈ ਅਮਨਦੀਪ, ਇਹ ਇੱਧਰ ਨੂੰ ਲਿਆਈ ਬਾਈ ਬਾਹਰ ਨੂੰ, ਇਹਦੀ ਖੂਬੀ ਦੱਸਦਾ ਇੱਕ ਤੁਹਾਨੂੰ ਮੈਂ, ਤੁਸੀਂ ਵੀ ਚਲੋ।
ਮੈਂ ਬਹੁਤ ਚੰਗੀ ਆ ਬਈ।
ਹੂੰ, ਐ ਵੇਖੀ ਬਾਈ, ਥੱਲੇ ਲੇਵੇ ਤੇ ਕਰੀ ਕੈਮਰਾ ਆ, ਉਹਨੂੰ ਕਰ ਲੱਗਾ ਉਹਨੂੰ। ਆ ਵੇਖੀ, ਆਹ ਥਣ ਵੇਖਿਓ ਬਾਈ, ਆਹ ਥਣ ਵਾਲੀ ਜੇ ਤੁਹਾਨੂੰ ਕਿਤੇ ਮੈਂ ਮਿਲ ਜੇ ਨਾ ਮਿੱਤਰੋ ਬਾਈ, ਹੈਗਾ ਨਾ ਗੱਲ ਖਰੀਏ, ਦੁੱਧੋਂ ਬਹੁਤ ਖਰੀਆਂ, ਪਤਾ ਨਹੀਂ ਕੀ ਲੇਵਾ ਵੇਖੋ, ਬੰਤਰ ਸੂਲ ਨੂੰ ਗਾਂ ਨੂੰ ਬਣਾਵਟ ਐਨ ਲੇਵਾ ਗੜਵੀ ਵਾਲਾ।
ਹਾਂ ਹਾਂ, ਇੱਕ ਮਿੰਟ, ਅਗਲਾ ਕਹਿੰਦਾ ਨਾ ਅਮਰੀਕਨ ਗਾਂ ਦੇ ਨਾਲ ਤੇ ਐਂ ਕੱਢਣਾ ਨੇ ਪੂਰਾ।
ਹਾਂ ਹੂੰ, ਐ ਗੱਲ ਟਿਕਾਣੇ ਲਾਊਗੀ ਤੀਰ, ਸਾਂਭ ਲਵੇ ਕੋਈ ਰੂਹ ਨਾਲ ਹਨਾ।
ਹਾਂ,
ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਵੀ ਅੱਸੀ ਹਜ਼ਾਰ ਆ,
ਦੇਣੀ ਕਿੰਨੇ ਦੀ ਆ ਇਹ ਵੀ ਆ? ਹਾਂ ਨਾ ਨਾ ਜਸ ਤੇ ਨੋ ਰੱਸਾ ਫੜਾਉਣਾ ਅਗਲੇ ਨੂੰ ਡਾਲੇ ਤੇ ਲਵਾਉਣ ਵਾਲਾ।
ਜਾਂ ਇਹ ਵੀ ਪਝੱਤਰ ਦੇ ਦਾਂਗੇ ਯਾਰ,
ਇਹ ਵੀ ਪਝੱਤਰ ਦੀ ਦੇ ਦਈਏ। ਕਿਆ ਬਾਤ ਹੈ, ਲੈ ਭਾਈ ਉੱਠ ਲੋ ਮਿਲ ਲਾ ਮਿੱਤਰੋ। ਹੁਣ ਐਦੋਂ ਤੋਕੜਾ ਕੱਪੜਾ ਫਿਰਨਾ, ਹੁਣ ਐਦੋਂ ਤਾਂ ਨਹੀਂ ਸਸਤੀਆਂ ਮਿਲਣੀਆਂ ਬੱਚਿਆਂ ਵਾਲੀਆਂ ਤੋਕੜਾ ਆਹ ਟਿਕਾਣੇ ਦੇ ਤੀਰ।
ਦੇ ਦਾਂਗੇ ਦੇ ਦਾਂਗੇ ਪਝੱਤਰ ਦੀ।
ਅੱਛਾ ਇਹ ਹੋ ਗਿਆ ਤਿੰਨ ਮੱਝਾਂ ਪਈਆਂ ਤੋਕੜਾ ਕੱਪੜਾ ਤੇ ਇੱਕ ਸੱਜਣ।
ਉਹਨੂੰ ਵੀ ਉਹਨੂੰ ਸੱਤ ਪਰਸੋਂ ਸੱਤਵਾਂ ਲੱਗ ਜਾਣਾ ਬਈ।
ਹੁਣ ਬਾਈ ਹਾਂ ਕੱਢੀ ਝੋਟੀ ਸ਼ਕੀਨੀ ਬਹੁਤ ਆ ਝੋਟੀ ਦੇ ਵਿੱਚ ਬਾਈ। ਤੇ ਇਹ ਫਿਰ ਤੋਂ ਡਰਾਈ ਹੋ ਗਈ।
ਬਾਬਾ ਡਰਾਈ ਵਾਲਾ ਕੰਮ ਹੀ ਸਮਝ ਵੀ ਕਿਲੋ ਅੱਧਾ ਅੱਧਾ ਕਿਲੋ ਹੀ ਹੋਊਗਾ ਇਸ ਕਿਲੋ ਕਿਲੋ ਹੋਵੇ, ਅੱਧਾ ਅੱਧਾ ਕਿਲੋ ਹੋਵੇ, ਥਣ ਪਾਸ ਕਰਾਉਂਦੀ ਯਾਰ।
ਹੂੰ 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 ਥਾਣ ਪਾਸ ਕਰਾਉਂਦੀ ਆ।
ਹਾਂ, ਸੱਤਵਾਂ ਲੱਗ ਗਿਆ ਨਾ।
ਸੱਤਾਂ ਮਹੀਨੇ ਦੀ ਗੱਭਣ ਹੋ ਗਈ ਆ, ਤਿੰਨ ਮਹੀਨੇ ਪੱਠੇ ਪਾਉਣੇ ਪੈਣੇ ਆ ਇਹਨੂੰ ਟਿਕਾਣੇ ਤੇ ਹਨਾ।
ਹਾਂ
ਮੈਂ ਚੰਗੀ ਬਹੁਤ ਆ ਬਈ ਹਨਾ। ਹੂੰ ਵਾਕਈ ਝੋਟੀ ਦਾ ਪਿੱਠ ਫੋੜਾ ਫੋੜਾ ਖੜਨੀ ਖੁੜਨੀ।
ਹੂੰ ਮੋੜ ਦੇ ਬਈ।
ਇਹ ਫਿਰ ਕਿੰਨੇ ਦੀ ਦੇ ਦਈਏ?
ਇਹਦਾ ਅੱਸੀ ਹਜ਼ਾਰ,
ਮੁੱਲ ਜਮਾਂ ਦੇਣ ਲੈਣ ਵਾਲਾ ਇਹਦਾ ਵੀ ਨਾ ਨਾ ਕਰ ਇਹਦਾ ਵੀ ਉੱਥੇ ਜੇ ਆ ਜਾ ਕਾਟੇ ਵਾਲੇ ਇੱਕ ਹੀ ਰਵਾਂਗੇ, ਰੁੱਸਦਾ ਨਹੀਂ ਕੋਈ, ਜਿਹੜੀ ਮਰਜ਼ੀ ਰੱਸਾ ਫੜੀ ਜਾਵੇ।
ਇਹ ਅਠੱਤਰ ਹਜ਼ਾਰ ਦੀ।
ਹੈ ਛਿਹੱਤਰ ਦੀ, ਇਹ ਵੀ ਪਝੱਤਰ ਦੀ ਕਰਦੇ ਯਾਰ, ਵੇਖੀ ਜਾਊ।
ਚੱਲ ਇਹ ਛਿਹੱਤਰ ਦੇ ਦਾਂਗੇ, ਜਵਾਬ ਦੇ ਦਾਂਗੇ ਆਪਣੇ ਤੇ ਸਰਬੇ ਤੂੰ ਕੀ ਯਾਰ,
ਅੱਜ ਪਝੱਤਰ ਪਝੱਤਰ ਵਾਲੇ ਪਾ ਵਾਕਿਆ ਹੀ ਬਈ ਮਿੱਤਰੋ। ਆਏ ਹਾਏ ਹਾਏ ਹਾਏ, ਜਿਹੜਾ ਮਰਜ਼ੀ ਲੈ ਕੇ ਗੁਆਂਢੀ ਨਾ ਰੁੱਸੇ, ਜੇ ਮੁੰਡਾ ਨਾ ਮੰਨੇ ਕੁੜੀ ਨਾ ਮੰਨੇ, ਜਿਹੜਾ ਕੋਈ ਮਰਜ਼ੀ ਕਰੀ ਜਾਵੇ।
ਜਾ ਦੇ ਦਿਆਂਗੇ, ਜਿਹੜੀ ਮਰਜ਼ੀ ਲੈ ਜਾਣ ਯਾਰ, ਕੋਈ ਲੈ ਜੇ। ਜਾ ਯਾਰ, ਤੇਰੇ ਨਾਲ ਵੀ ਯਾਰੀ ਆ, ਛੋੜ ਛੱਪਾ ਵੀ ਕਰ ਦਾਂਗੇ ਵਿੱਚੋਂ ਖੁੱਲਾ ਤੇਰੇ ਤੇਰੇ ਕਰਕੇ ਯਾਰ।
ਹੂੰ ਬਸ ਠੀਕ ਆ ਬਾਈ, ਓਕੇ ਦੀ ਰਿਪੋਰਟ ਬੋਲਾ ਠੀਕ ਆ ਬਾਈ। ਲੈ ਵੀ ਮਿੱਤਰੋ ਲੈ।
ਜਾ
ਅੱਛਾ ਜੇ ਕੋਈ ਕਹੇ ਦੂਰ ਦਾ ਬੰਦਾ ਤਿੰਨ ਚਾਰ ਲੈਂਦਾ ਫਿਰ ਪਹੁੰਚ ਕਰ ਦਈਏ ਸੌ ਕਿਲੋਮੀਟਰ ਤੀਕ, ਤਿੰਨ ਲੈਂਦਾ ਤਾਂ ਜੇ ਵੀ ਦੋ ਤਿੰਨ ਜੋੜੇ 'ਚ ਰੱਖ ਦਈਏ ਜੋੜੇ।
ਜਾ ਕਰ ਦਿਆਂਗੇ ਪਹੁੰਚ, ਜਾ ਰੱਖ ਜਾ ਯਾਰ, ਡੇਢ ਦਾ ਜੋੜਾ ਮੰਗਾਵੇ ਸੌ ਕਿਲੋਮੀਟਰ ਤੱਕ ਪਹੁੰਚ ਕਰ ਦੂੰ।
ਜਾ ਠੀਕ ਆ, ਲੈ ਵੀ ਓਕਲੋ ਮਿੱਤਰੋ, ਹੁਣ ਤਾਂ ਐਨ ਜਮਾਂ ਵੱਡੀਆਂ ਆਫਰਾਂ ਕਰਤੀਆਂ ਅੱਜ ਤਾਂ। ਤੇ ਬਾਈ ਨੰਬਰ ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਨੱਬੇ ਚਾਰ ਉੱਨੀ ਇਕਾਹਠ ਚਾਰ ਇਕਾਹਠ, ਸ਼ਹਿਰ ਕੋਟਕਪੂਰਾ, ਚੋਪੜਾ ਮੁਹੱਲਾ ਜੀ।
ਕਾਢ ਚਾਰ ਕਾਢ ਕਾਢ ਚਾਰ ਕਾਢ। ਹਾਂ ਬਾਈ, ਪਰ ਇੱਕ ਮੇਰੀ ਬੇਨਤੀ ਆ, ਪਹੁੰਚ ਕਰ ਦੂੰਗਾ, ਸਰਬਾ ਬੈਠਾ ਮੂੰਹ ਤੇ ਗੱਲ ਕਹੂੰਗਾ, ਮੈਂ ਵੀ ਜੱਟ ਦਾ ਪੁੱਤ ਨੂੰ ਯਾਰ ਬੇਈਮਾਨੀ ਕਵਾਂ ਕਰਾਂ ਬਾਈ, ਸਾਈ ਪਾ ਦੇ ਮੈਨੂੰ ਪੰਜ ਹਜ਼ਾਰ ਦਸ ਹਜ਼ਾਰ, ਬਾਕੀ ਦੇਵੇ ਘਰੇ ਮੈਂ ਆਪਦੇ ਪੈਸੇ, ਭਲਾ ਦੀ ਜਾ ਕੇ ਧਾਰ ਮਾਰ ਲਵੇ ਬੰਦਾ, ਪਾਸ ਕਰਕੇ ਦੇ ਦੇਵੇ।
ਕਰੋ ਹੂੰ ਹੂੰ ਜੀ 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 ਹੂੰ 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 ਚੋ ਕੇ ਪਾਸ ਕਰਕੇ ਦੇ ਦਾਂਗੇ।
ਮੈਂ ਹਾਂ ਕੋਈ ਗੰਢ ਗੰਢ ਮਰੋੜੀ ਹੋਵੇ, ਹਾਂ ਘਰੇ ਜਾ ਕੇ ਬਈ ਲੱਤ ਮਾਰੇ ਮੈਂ ਉਦੋਂ ਹਿੱਲੇ, ਟੀਕਾ ਮਾਰ ਕੇ ਆਪਦੇ ਘਰੇ ਪਾਸ ਕਰੇ।
ਹੂੰ ਹਾਂ ਪਰ ਇਹ ਆ ਉਹ ਹਾਂ ਹਾਂ ਪਾਸ ਕਰੇ।
ਕੋਈ ਥਾਣਾ ਮਰਜ ਗੰਢ ਮਰੋੜੀ ਹੋਵੇ, ਵੱਧ ਘੱਟ ਥਣ ਹੋਵੇ, ਉਹਦੀ ਮੇਰੀ ਮੇਰੀ ਮੈਂ ਵਾਪਸ ਆਊਗੀ, ਕਿਰਾਇਆ ਵੀ ਮੇਰਾ ਆਊਗਾ।
ਹੂੰ ਉਹਦੀ ਜ਼ਿੰਮੇਵਾਰੀ ਆ। ਬਸ ਠੀਕ ਠੀਕ ਆ ਬਾਈ। ਇੱਕ ਬੇਨਤੀ ਹੋਰ ਆ ਬਾਈ।
ਤੇ ਬਈ ਪਰ ਇਹ ਨਹੀਂ ਕੰਮ ਹੋਣਾਗਾ ਬਈ ਅਸੀਂ ਸਾਈ ਨਹੀਂ ਪਾਉਣੀ, ਘਰੇ ਛੱਡ ਜਾਓ ਮੁੜ ਕੇ।
ਹੂੰ ਹਾਂ ਹੋ ਗਿਆ ਆ।
ਬਈ ਮੇਰੇ ਨਾਲ ਹੋਈ ਅੱਗੇ ਸਰਬਿਆ ਆ
ਦੋ ਬਈਆਂ ਦਾ ਸੌਦਾ ਜਲੰਧਰ ਦੇ ਬੰਦੇ ਨੇ ਕੀਤਾ, ਇਹ ਰਿਕਾਰਡਿੰਗ ਸੁਣੋ, ਜਲੰਧਰ ਦੇ ਬੰਦੇ ਨੇ ਸੌਦਾ ਕੀਤਾ ਇੱਕ।
ਆ ਜਲੰਧਰ ਦੇ ਬੰਦੇ ਨੇ ਕੀਤਾ ਸੀਗਾ, ਉਹ ਕਹਿੰਦਾ ਮੈਨੂੰ, ਕਹਿੰਦਾ ਮੈਂ ਪ੍ਰਧਾਨ ਆ, ਪ੍ਰਧਾਨ ਆ, ਮੈਨੂੰ ਕਾਹਦਾ ਪ੍ਰਧਾਨ ਆ ਮੈਨੂੰ ਨਹੀਂ ਪਤਾ ਉਹ ਕੀ ਚੀਜ਼ ਦਾ ਪ੍ਰਧਾਨ ਆ ਬੰਦਾ।
ਹੂੰ ਹੂੰ
ਮੈਂ ਨਾ ਮੈਂ ਉਹਦੀ ਕਦਰ ਕੀਤੀ ਸੀ ਬੰਦੇ ਦੀ, ਮੇਰਾ ਯਾਰ ਮਿੱਤਰ ਗੁਆਂਢ ਸੀਗਾ।
ਹੂੰ
ਉਹ ਕਹਿੰਦਾ ਵੀ ਯਾਰ ਚੱਲ, ਫੋਨ 'ਤੇ ਉਹਨੇ ਗੱਲ ਕੀਤੀ, ਮੈਨੂੰ ਕਹਿੰਦਾ ਚੱਲ ਭੇਜ ਦੇ ਯਾਰ।
ਹੂੰ
ਮੈਂ ਕਿਹਾ ਕੋਈ ਨਹੀਂ ਯਾਰ, ਤੈਨੂੰ ਗੁਆਂਢੀ ਦਾ ਸਾਈ ਨਹੀਂ, ਬਿਨਾਂ ਸਾਈ ਤੋਂ ਮੱਝਾਂ ਭੇਜਣ ਲੱਗਿਆ।
ਹੂੰ
ਮੈਂ ਕੱਲ੍ਹ ਭੇਜਤੀਆਂ ਮੱਝਾਂ ਚਾੜਤੀਆਂ ਇੱਥੋਂ।
ਹੂੰ ਹੂੰ
ਮੈਂ ਕਿਹਾ ਵੀ ਤੇਰੇ ਕੋਲੇ ਮੱਝਾਂ ਆ ਰਹੀਆਂ ਬਈ, ਤੇ ਆਪਦੇ ਪੈਸੇ ਦੇ ਦੀ ਇਹਨਾਂ ਨੂੰ।
ਹੂੰ ਹੂੰ
ਉਹ ਬੰਦਾ ਮੈਨੂੰ ਕਹਿੰਦਾ ਯਾਰ ਮੇਰੇ ਕੋਲ ਪੈਸੇ ਹੈ ਨਹੀਂਗੇ।
ਹੂੰ
ਮੋਗੇ ਮੈਂ ਮੱਝਾਂ ਮੋੜੀਆਂ, ਮੈਂ ਵੀ ਦੋ ਹਜ਼ਾਰ ਮੇਰੇ ਪੱਲਿਓਂ ਪਿਆ।
ਕਿਰਾਇਆ ਪੈ ਗਿਆ, ਲੈ ਕੀ ਆ ਹੋਈ।
ਹਾਂ, ਗੱਡੀ ਵਾਲੇ ਦਾ ਕੋਈ ਕਸੂਰ ਨਹੀਂਗਾ।
ਹਾਂ ਤੇ ਪਹਿਲਾਂ ਕਹਿੰਦਾ ਚੜਾ ਦੇ ਚੜਾ ਦੇ,
ਤੇ ਹਾਂ ਉਹ ਕੀ ਗੱਲ ਹੋਈ, ਮੁੜ ਕੇ ਕਹਿੰਦਾ ਕਹਿੰਦਾ ਮੈਂ ਤਾਂ ਦੇਊਂਗਾ ਸ਼ੁੱਕਰਵਾਰ।
ਫੇਰ ਤੇਰੀ ਭਲੀ ਹੋਈ ਕਿੰਨਾ।
ਫਿਰ ਮੈਂ ਉਹ ਬੰਦੇ ਨੂੰ ਇਹ ਕਿਹਾ, ਮੈਂ ਕਿਹਾ ਸਾਈ ਪਾ ਦੇ, ਮੈਂ ਤੇਰੇ ਗੁਆਂਢੀ ਘਾ ਮੁੰਡਾ ਆਪਣਾ ਯਾਰ, ਮੈਂ ਤੁਹਾਡੇ ਘਰ ਮੱਝਾਂ ਲਾ ਦੇਣਾ।
ਹੂੰ ਹੂੰ ਆਹੋ ਵੀ ਜਾਂ ਤੂੰ ਪੈਸੇ ਸ਼ੁੱਕਰਵਾਰ ਹੀ ਦੇ ਦੀ। ਹਾਂ
ਸ਼ੁੱਕਰਵਾਰ ਦੇ ਕੇ ਉਹਨੇ ਕਿਲੋਮੀਟਰ ਪਿੰਡ ਨਹੀਂਗਾ।
ਹਾਂ ਫਿਰ
ਫਿਰ ਕਹਿੰਦਾ ਮੈਂ ਕਿਵੇਂ ਤੁਹਾਨੂੰ ਸਾਈ ਦੇਣਾ ਪੰਜ ਹਜ਼ਾਰ, ਬੰਦਾ ਸਾਈ ਨਹੀਂ ਖੜਾ, ਮੈਂ ਡੇਢ ਲੱਖ ਤੇ ਖੜ ਜਾ ਯਾਰ।
ਹਾਂ ਕਿ ਪਹਿਲਾਂ ਵੇਖੋ ਬਾਈ, ਬਾਈ ਇਹਨੂੰ ਕਹਿੰਦਾ ਵੀ ਪੰਜ ਹਜ਼ਾਰ ਰੁਪਈਆ, ਇਹਨੇ ਆਖਿਆ ਸਾਈ ਪਾ ਦੇ, ਕਹਿੰਦਾ ਮੈਂ ਤੈਨੂੰ ਜਾਣਦਾ ਨਹੀਂ, ਮੈਂ ਕਿਵੇਂ ਸਾਈ ਪਾ ਦਿਆਂ।
ਹਾਂ
ਤੇ ਇਹਨੂੰ ਕਹੀ ਜਾਂਦਾ ਮੈਨੂੰ ਪੰਜ ਛੇ ਦਿਨ ਮੈਂ ਤੈਨੂੰ ਪੈਸੇ ਦੇ ਦੂੰਗਾ, ਤੂੰ ਡੇਢ ਲੱਖ ਦੀਆਂ ਮਈਆਂ ਦੇ ਦੂ।
ਹਾਂ
ਇਹੋ ਜਿਹੀ ਦੁਨੀਆ ਬਾਈ ਬਹੁਤ ਆ। ਬਾਈ ਬਣ ਕੇ ਮਿਹਨਤ ਆ ਯਾਰ, ਆਨਲਾਈਨ ਕੀਤਾ ਵਾ ਬਹੁਤ ਵਧੀਆ। ਕਿੰਨੇ ਘਰ?
ਆ ਲੰਡੂ ਜਿਹਾ ਕਮੈਂਟ ਕਰ ਦਿੰਦੇ ਆ, ਇਹ ਇੱਥੇ ਜੀ ਐਂ ਹੁੰਦੀ ਹੈ ਜੀ, ਜਿਉਂ ਹੁੰਦੀ ਹੈ ਜੀ।
ਹਾਂ ਹਾਂ
ਮੈਂ ਕਹਿੰਦਾ ਆ ਕੇ ਚੋ ਕੇ ਲੈ ਕੇ ਜਾਣ ਦੋ ਟਾਈਮ, ਮੇਰੀ ਮੈਂ ਚ ਖੋਟ ਆ, ਮੇਰੀ ਮੈਂ ਮੇਰੇ ਘਰੇ ਖੜੀ ਆ।
ਹਾਂ ਦੋ ਟਾਈਮ ਆ ਬਈ ਧਰਤੀ ਤੇ ਬੈਠੇ ਆ, ਮੈਂ ਅੱਜ ਤੱਕ ਬਾਈ ਦਾ ਲਾਂਭਾ ਨਹੀਂ ਸੁਣਿਆ, ਰੱਬ ਨੂੰ ਜਾਣ ਦੇਣੀ ਆ।
ਹਾਂ
ਚਲੋ ਠੀਕ ਆ, ਵਪਾਰ ਦਾ ਬਾਈ ਦਾ ਕੰਮ ਆ, ਬਾਈ ਚੀਜ਼ ਚੰਗੀ ਲੈ ਕੇ ਆਉਂਦਾ, ਜੇ ਮਾੜੀ ਆ ਤੇ ਬਾਈ ਮੰਡੀ ਵੇਚ ਆਉਂਦਾ। ਦੋ ਤਿੰਨ ਮਈਆਂ ਮਾੜੀਆਂ ਆ ਗਈਆਂ ਸੀ, ਬਾਈ ਨੇ ਵੀਡੀਓ ਨਹੀਂ ਪਾਉਣ ਦਿੱਤੀ, ਮੰਡੀ ਦੇ ਕੇ ਆ ਗਿਆ। ਬਾਈ ਕਹਿੰਦਾ ਵੀ ਨਹੀਂ ਘਾਟਾ ਖਾਣਾ ਮਜਬੂਰ ਆ, ਪਰ ਲੋਕਾਂ ਨੂੰ ਨਹੀਂ।
ਉਹਦੇ ਹੁਣ ਤੂੰ ਇੱਕ ਸਰਵੇ ਲੈ ਵੀ ਚਲਾਇਆ ਬੰਦੇ ਦਾ, ਇੰਨਾ ਵਧੀਆ ਮੈਨੂੰ ਬੰਦਾ ਲੱਗਿਆ ਕਿਤੇ ਮੁਕਤਸਰ ਕੋਲ ਦਾ।
ਹਾਂ ਹਾਂ
ਉਹ ਵਿੱਚ ਦੋ ਚਾਰ ਗਿੱਡਲ ਜਿਹੇ ਬੰਦੇ ਆਪਣੀ ਖਣੀ ਰਜਾਈ 'ਚ ਬੈਠੇ, ਇਹ ਤਾਂ ਜੀ ਠੱਗ ਆ ਜੀ, ਤੁਸੀਂ ਠੱਗ ਆ, ਤੁਸੀਂ ਅਗਲੇ ਘਰੇ ਜਾਓ ਨਾ, ਗੱਬਣ ਤੁਸੀਂ ਪਾਸ ਕਰਕੇ ਲਿਆਓ, ਸੂਈ ਚੋ ਕੇ ਲਿਆਓ, ਫਿਰ ਠੱਗ ਕਾਹਦਾ ਵਪਾਰੀ?
ਹਾਂ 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 ਸਹੀ ਗੱਲ ਆ। ਹਾਂ ਚੋ ਕੇ ਲਿਆਓ। ਯਾਰ ਇੱਕ ਗੱਲ ਹੋਰ, ਹਾਂ
ਠੱਗ ਵਪਾਰੀ ਤਾਂ ਹੋਵੇ ਤੁਹਾਨੂੰ ਕੋਈ ਉਹਨੇ ਗੱਬਣ ਦੇ ਦੀ ਮੈਂ ਕਰਕੇ ਤੇ ਖਾਲੀ ਹੋਵੇ, ਤੁਸੀਂ ਫੇਰ ਠੱਗੀ ਮਾਰੋ।
ਹਾਂ ਹਾਂ ਬਿਲਕੁਲ
ਤੈਨੂੰ ਫੋਨ ਲਾ ਲੈਣਾ, ਬੇਇੱਜ਼ਤੀ ਕਰਨ ਟਕਾ ਕੇ ਵੀ ਸਾਨੂੰ ਖਾਲੀ ਮੈਂ ਦੇ ਦੀ ਨੇ ਗੱਬਣ ਕਹਿ ਕੇ ਵੀ ਤੇਰੇ ਚੈਨਲ ਤੇ ਗੱਬਣ ਗਿਆ ਸੀ ਮੈਂ ਤਾਂ ਖਾਲੀ ਦੀ ਮੈਂ।
ਖਾਲੀ, ਹਾਂ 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 ਖਾਲੀ ਨਿਕਲ ਗਈ। ਪਹਿਲੀ ਗੱਲ ਤਾਂ ਇਹ ਅਮਨਦੀਪ ਬਾਈ, ਆਪਾਂ ਪਝੱਤਰ ਹਜ਼ਾਰ ਦੀ ਮੈਂ ਲੈ ਰਿਹਾ ਤੇਰੇ ਕੋਲੋਂ, ਮੰਨ ਲਾ ਇੱਥੇ ਵੀਰੇ ਪੰਜ ਸੌ ਰੁਪਈਆ ਆਪਣਾ ਹੋਰ ਲੱਗਣਾ ਨਹੀਂ ਵੀਰੇ, ਚੈੱਕ ਕਰਾਓ, ਤਸੱਲੀ ਕਰਾ ਕੇ ਪੈਸੇ।
ਹਾਂ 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 ਬਾਈ ਯਾਰ, ਜੇ ਮੈਂ ਉਹ ਵੀ ਛੱਡ, ਮੈਂ ਇਹ ਕਹਿੰਦਾ ਮੇਰੀ ਮੈਂ ਘਰੇ ਜਾ ਕੇ ਵੀ ਚੈੱਕ ਕਰਾਉਣ, ਜੇ ਮੈਂ ਖਾਲੀ ਹੋਣਾ ਆਪਾਂ ਦੇਣਦਾਰ ਆ।
ਹਾਂ ਹਾਂ ਖਾ ਖਾ ਦੇ। ਇੱਕ ਗੱਲ ਹੋਰ ਅਮਨਦੀਪ ਬਾਈ, ਮੈਨੂੰ ਦੇਖਣ ਨੂੰ ਮਿਲਿਆ।
ਨਹੀਂ ਉਹ ਤਾਂ ਮੈਨੂੰ ਮੁੰਡੇ ਦੀ ਗੱਲ ਬੜੇ, ਜਦੋਂ ਬੰਦਾ ਕਹਿੰਦਾ ਯਾਰ ਬਈ ਮੈਂ ਗਾਈਆਂ ਲੈਣਾ, ਆਪਾਂ ਗਾਂ ਲੈਂਦੇ ਨਹੀਂ, ਠੀਕ ਹੈ ਨਾ, ਕਿਸੇ ਦੀ ਉਹਨੇ ਤੋਕੜ ਮੈਂ ਗਾਂ ਦਾ ਪੰਜਾਹ ਹਜ਼ਾਰ ਕੀਤਾ ਮੁੱਲ, ਤੈਨੂੰ ਕਈਆਂ ਭਰਾਵਾਂ ਨੇ ਕਿਹਾ ਕਿਹਾ ਦੁਬਾਰੇ ਸਾਨੂੰ ਗਾਂ ਵਿੱਚ, ਉਹ ਦੋ ਤਿੰਨ ਐਵੇਂ ਲੰਡੂ ਜਿਹੇ ਕਰੀ ਜਾਂਦੇ, ਇਹ ਠੱਗ ਆ।
ਹਾਂ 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 ਫਿਰ ਕਿੱਡੀ ਹਾਂ ਦਵਾ ਦੇ ਕੇ। ਹਾਂ ਹਾਂ
ਵੀ ਠੱਗ ਕਾਹਦਾ ਉਹ?
ਬਾਈ ਉਹ ਗਾਂ,
ਜਦੋਂ ਉਹ ਸਪਾਲਟੀ ਕਹੀ ਨਾ, ਮੈਂ ਕਿਹਾ ਵੀ ਪੰਜਾਹ ਤੋਂ ਘੱਟ ਰੁਪਈਆ ਲੈਣੇ ਆ।
ਹਾਂ ਉਹ ਗਾਂ ਪੰਜਾਹ ਹਜ਼ਾਰ ਦੀ ਹੋਈ ਵੇਚ ਕੇ ਉਹਦੇ ਕਿੱਲੇ ਤੇ ਹੀ ਬਾਅਦ ਪਚਵੰਜਾ ਤੇ ਚਲੀ ਗਈ, ਪਚਵੰਜਾ ਤੋਂ ਵੇਖ ਕੇ ਗਾਂ ਚਲੀ ਗਈ ਸੱਠ ਹਜ਼ਾਰ ਤੇ, ਸੱਠ ਤੋਂ ਵੇਖ ਕੇ ਗਾਂ ਚਲੀ ਗਈ ਬਾਈ ਪੈਂਹਠ ਹਜ਼ਾਰ ਤੇ ਉਹਦੇ ਘਰੇ।
ਹੂੰ
ਉਹ ਪਾਲਾ ਰਖਾਲਾ ਪਿੰਡ ਆ ਬਾਈ ਦਾ।
ਹੂੰ ਹਾਂ
ਐਡੀ ਕੋਈ ਜ਼ਬਰਦਸਤ ਵੀਡੀਓ ਉਹ ਸਾਡੀ ਚੱਲੀ, ਵੀਡੀਓ ਤਾਂ ਚੱਲਣੀ ਚੱਲਣੀ ਸੀ, ਕਿਉਂਕਿ ਬਾਈ ਜਿਹੜੇ ਲੋਕ ਡੇਢ ਲੱਖ ਗਾਂ ਦਾ ਮੰਗਦੇ ਆ ਨਾ ਪਿੰਡਾਂ ਦੇ ਵਿੱਚ, ਉਹ ਬੰਦਾ ਇੱਕ ਲੱਖ ਪੰਜ ਹਜ਼ਾਰ ਦੀ ਵੈੜ ਦਿੰਦਾ ਸੀ।
ਹੂੰ
ਉਦੋਂ ਵੇਖਿਆ ਵੱਡੀ ਵੈੜ ਕਿੱਡੀ ਚੰਗੀ ਸੀ, ਇੱਕ ਕੱਚੀ ਵੈੜ ਕਿੱਡੀ ਚੰਗੀ ਸੀ।
ਹੂੰ
ਉਹ ਬੰਦੇ ਦੀਆਂ ਵੀਡੀਓ ਮੈਂ ਕਈ ਵਾਰੀ ਬਣਾਇਆ, ਯਕੀਨ ਕਰੀ ਤੂੰ ਬਾਈ, ਇੱਥੇ ਚੰਦ ਬਾਜੇ ਮੇਰੇ ਨਾਲ ਬੰਦਿਆਂ ਨੇ ਮੈਨੂੰ ਫੋਨ ਲਾ ਕੇ ਮੈਨੂੰ ਵਿੱਚ ਪਾ ਕੇ ਉਹਦੇ ਤੋਂ ਵੈੜ ਖਰੀਦੀ ਇੱਕ ਲੱਖ ਵੀਹ ਹਜ਼ਾਰ ਦੀ।
ਹੂੰ
ਉਹਨੇ ਚਾਲੀ ਕਿਲੋ ਦੀ ਗਾਰੰਟੀ ਤੇ ਦਿੱਤੀ ਸੀ ਵੀ ਜੇ ਤੋਂ ਘੱਟ ਦਿੱਤਾ ਤੇ ਬਾਈ ਤੁਸੀਂ ਵਾਪਸ ਕਰ ਸਕਦੇ ਹੈਗਾ।
ਹਾਂ
ਪਚਵੰਜਾ ਲੀਟਰ ਤੇ ਚੱਲੀ ਲੈ, ਉਹਨੂੰ ਵੱਧ ਪੈਸੇ ਦੇ ਆਈਦਾ।
ਯਾਰ ਸਾਰੇ ਵੀ ਆਪਣੇ ਕੋਲ ਝੋਟੀ ਸੀ ਇੱਕ, ਤੂੰ ਵੀਡੀਓ ਪਾ ਕੇ ਆਏਗਾ ਤੇ ਮਾਲੇ ਦੇ ਬੰਦੇ ਨੇ ਲੈ ਲਈ ਸੀ ਮੇਰੇ ਤੋਂ ਬੂਰੀ ਝੋਟੀ।
ਹਾਂ ਹਾਂ ਹਾਂ
ਉਹ ਮੇਰਾ ਕੋਈ ਯਾਰ ਮੇਰੇ ਤੋਂ ਢਲਮਾਂ ਦਾ ਆ ਗਿਆ, ਮੈਨੂੰ ਕਹਿੰਦਾ ਝੋਟੀ ਦੇ ਦੇ, ਮੈਂ ਕਿਹਾ ਉਹਨਾਂ ਨੇ ਲੈ ਲਈ।
ਹਾਂ ਹਾਂ ਹਾਂ
ਮੈਂ ਉਹਨੂੰ ਬੰਦੇ, ਮੈਂ ਕਿਹਾ ਤੂੰ ਵੇਚਣੀ ਹੈ? ਕਹਿੰਦੇ ਹਾਂ।
ਹਾਂ।
ਉਹ ਆ ਗਏ ਬੰਦੇ, ਉਹ ਵੀ ਸੱਦ ਲਿਆ ਉਹਨਾਂ ਨਾਲ ਆਪਾਂ ਨਫਾ ਕਸਮ ਲੱਗੇ।
ਹੂੰ
ਮੈਂ ਬੰਦੇ ਚਾਰ ਦਿਨਾਂ ਮਗਰੋਂ ਪੈਸੇ ਬਾਅਦ ਚ ਲਏ ਗਾ, ਮੇਰਾ ਯਾਰ ਮਿੱਤਰ ਸੀਗਾ, ਉਹਨਾਂ ਨੂੰ ਮੈਂ ਨਫਾ ਜਿੰਨਾ ਦਿੱਤਾ ਉਹਨੇ, ਮੈਂ ਕਿਹਾ ਫੜ ਲਓ ਬਾਈ।
ਹੂੰ ਹੂੰ ਫੜ ਲਓ ਬਾਈ, ਸਹੀ ਗੱਲ ਆ। ਹਾਂ
ਮੈਂ ਇੱਕ ਆ ਮੂੰਹ ਤੇ ਦੱਸ ਕੇ ਨਾ, ਉਹ ਬੰਦਾ ਵੀ ਵੀਡੀਓ ਵੇਖਦਾ ਹੋਊਗਾ ਮੇਰੇ, ਕਹਿ ਕੇ ਉਹਨੂੰ ਫੋਨ ਲਾ ਕੇ ਕਹਦੇ ਬਾਈ ਨੇ ਇੱਕ ਵਾਰੀ ਵੀ ਕਿਹਾ ਸਾਨੂੰ ਵੀ ਮੈਨੂੰ ਸੌ ਵੀ ਇਹਦੇ ਵਿੱਚੋਂ।
ਹਾਂ, ਸੌ ਵੀ ਦੇ ਨਹੀਂ, ਸਹੀ ਗੱਲ ਆ ਬਾਈ।
ਮੈਂ ਕਿਹਾ ਬਾਈ ਤੇਰੀ ਕਹਿ ਮੈਂ ਤੇਰੇ ਨਾਲ, ਮੇਰੀ ਮੇਰੇ ਨਾਲ।
ਮੇਰੇ ਨਾਲ ਜਿਹੜੀ ਗੱਲ, ਇੱਕ ਗੱਲ ਬਾਈ ਹੋਰ ਦੱਸ ਦਿੰਦਾ, ਮੈਂ ਬੇਨਤੀ ਕਰ ਦਿੰਦਾ। ਚਲੋ ਵੀਡੀਓ ਤਾਂ ਜ਼ਰੂਰ ਥੋੜੀ ਜਿਹੀ ਲੰਮੀ ਹੋ ਗਈ, ਪਰ ਗੱਲਾਂ ਕਰਨੀਆਂ ਵੀ ਇਹ ਬਣਦੀਆਂ। ਕਈ ਹਾਂ ਕਈ ਗੱਲ ਨਹੀਂ, ਪਤਾ ਕੀ ਚੀਜ਼ ਆ ਬਾਈ ਆਪਣੇ ਵੀਰੇ, ਜਿਹੜੇ ਬੰਦੇ ਮਾਰਦੇ ਆ ਠੱਗੀਆਂ, ਉਹਨਾਂ ਨਾਲ ਲੋਕ ਨਹੀਂ ਸਿੱਧੇ ਹੁੰਦੇ।
ਉਹਨੇ ਇਹ ਲੋਕੀ ਠੱਠ ਕਰਦੇ ਯਾਰ, ਗੱਲ ਨਹੀਂ ਕੋਈ ਯਾਰ। ਹੂੰ ਹਾਂ
ਇੱਕ ਦੋ ਆਪਣੇ ਪੇਜਾਂ ਵਾਲੇ ਵੀ ਆ, ਚੈਨਲਾਂ ਵਾਲੇ ਵੀ ਆ, ਵਪਾਰੀ ਠੱਗੀਆਂ ਮਾਰਦੇ ਆ, ਸਾਡੇ ਕੋਲੋਂ ਮੱਝਾਂ ਖਰੀਦੋ ਅਸੀਂ ਵਧੀਆ ਦਿੰਦੇ ਆ।
ਹੂੰ ਹਾਂ
ਬਾਈ ਤੁਸੀਂ ਵੀ ਵਪਾਰ ਹੀ ਕਰਦੇ, ਤੁਸੀਂ ਵੀ ਲੈ ਕੇ ਹੀ ਆਉਣੇ ਆ।
ਹਾਂ ਤੁਸੀਂ ਕਿਹੜਾ ਘਰੇ ਬਣਾਉਣੇ?
ਹਾਂ ਵੀ ਘਰੇ ਤਿਆਰ ਧਰਤੀ 'ਚੋਂ ਪੈਦਾ ਕਰਕੇ ਵੇਚਦੇ ਆ ਇਹੋ ਜਿਹੇ ਲੋਕ।
ਉਹ ਇਹਦਾ ਗੱਲ ਆ ਯਾਰ।
ਹਾਂ ਮੈਂ ਉਹ ਨਾਂ ਨਹੀਂ ਲੈਣਾ ਚਾਹੁੰਦਾ, ਉਹ ਬੰਦਾ ਪੂਰਾ ਇਸ ਟਾਈਮ ਵਪਾਰੀਆਂ ਨੂੰ ਨਿੰਦ ਰਿਹਾ। ਉਹ ਮੇਰੀ ਜੇ ਵੀਡੀਓ ਸੁਣਦਾ, ਮੈਂ ਉਹਦੇ ਤੇ ਸਪੈਸ਼ਲ ਵੀਡੀਓ ਵੀ ਪਾਉਣ ਨੂੰ ਰੈਡੀ ਆ। ਉਹ ਬਾਈ ਕੀ ਕਰਦਾ, ਆਪਦੀ ਮੈਂ ਫੜ ਲਈ ਆਹ ਮੈਂ ਚੱਲੀ ਆ ਮੇਰੀ ਬਾਈ ਅੰਮ੍ਰਿਤਸਰ, ਇਹ ਮੇਰੇ ਬੰਦਿਆਂ ਨੇ ਮੇਰੇ ਤੋਂ ਦੋ ਪਹਿਲਾਂ ਇੱਕ ਮੈਂ ਖਰੀਦੀ ਸੀ, ਉਹ ਚੰਗੀ ਨਿਕਲੀ, ਦੋ ਹੋਰ ਲੈ ਕੇ ਚੱਲਿਆ। ਉਹ ਭਰਾਵਾ ਸਾਨੂੰ ਕੀ ਪਤਾ ਤੇਰੇ ਤੋਂ ਦੋ ਲੈ ਕੇ ਚੱਲਿਆ ਕਿ ਤਿੰਨ ਲੈ ਕੇ ਚੱਲਿਆ। ਬਾਈ ਬਣ ਕੇ ਇਹ ਕਿੱਤੇ ਨੂੰ ਨਾ ਫੇਲ ਕਰੋ, ਇਹ ਕਿੱਤਾ ਅੱਗੇ ਖਤਮ ਹੋਣ ਦੇ ਕਿਨਾਰੇ ਤੇ। ਕਿੰਨੇ ਘਰਾਂ ਦੀ ਰੋਟੀ ਅੱਜ, ਕਿੰਨੇ ਬੇਰੁਜ਼ਗਾਰ ਬੰਦੇ ਜਿਹੜੇ ਇੱਕ ਅੱਧੀ ਮੱਝ ਲਿਆ ਕੇ, ਦੋ ਮੱਝਾਂ ਲਿਆ ਕੇ ਵੇਚ ਕੇ ਆਪਦਾ ਪਰਿਵਾਰ ਪਾਲਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਸੱਜਣੋ, ਜੇ ਕਿੱਤਾ ਨਾ ਨਾ ਰਿਹਾ ਤਾਂ ਤੁਹਾਨੂੰ ਕੈਨੇਡਾ ਧਰਤੀ ਨੇ ਕਿਸੇ ਨੇ ਨਹੀਂ ਝੱਲਣਾ। ਕਈ ਬੰਦੇ ਇਹਨਾਂ ਕਿੱਤਿਆਂ ਤੋਂ ਆਪਦੇ ਬੱਚੇ ਸੈੱਟ ਕਰ ਗਏ, ਕਈ ਬੰਦੇ ਇਸ ਕਿੱਤੇ ਤੋਂ ਘਰ ਬਾਹਰ ਪੈਲੀਆਂ ਲੈ ਗਏ, ਕਈ ਬੰਦੇ ਇਸ ਕਿੱਤੇ ਤੋਂ ਇਮਾਨਦਾਰੀ ਦੇ ਨਾਲ ਸਭ ਕੁਝ ਬਣਾ ਕੇ ਲੈ। ਬਈ ਅਮਨਦੀਪ ਬਾਈ, ਅੱਜ ਸੱਤ ਮੱਝਾਂ ਖੜੀਆਂ ਤੇਰੇ ਕੋਲੇ, ਪੰਜ ਹਨਾ, ਤੈਨੂੰ ਸ਼ਾਮ ਨੂੰ ਸੱਤ ਸੌ ਰੁਪਈਆ ਅੱਠ ਸੌ ਦਿਹਾੜੀ ਬਣਾ ਕੇ ਦਿੰਦੀਆਂ ਕਿ ਨਹੀਂ ਦਿੰਦੀਆਂ?
ਹੂੰ
ਨਾਲੇ ਤੋਕੜ ਤੋਕੜਾਂ ਨਾਲ।
ਨਾ ਦਿੰਦੀਆਂ ਬਾਈ, ਦਿੰਦੀਆਂ ਬਾਈ ਦਾ ਬਾਈ ਬਾਰਾਂ ਫੈਟ ਹੁੰਦੀ, ਪਰ ਪੈਸੇ ਦਸ ਦੇ ਮਿਲਦੇ ਸਾਨੂੰ।
ਹਾਂ ਚੱਲ ਦਸ ਦੇ ਮਿਲਦੇ ਮਾ ਸੱਤਰ, ਹਾਂ ਅੱਸੀ ਰੁਪਈਏ, ਸੱਤਰ ਅੱਸੀ ਰੁਪਈਏ ਦੁੱਧ ਜਾਂਦਾ।
ਹਾਂ ਨਹੀਂ ਗੱਲ ਹੈ ਇੱਕ ਬਾਰਾਂ ਫੈਟ ਆਉਂਦੀ ਆ, ਪਚਾਸੀ ਰੁਪਏ ਪੈਂਦਾ ਵੀ ਆਪਣਾ।
ਹਾਂ ਤੇ ਫੇਰ ਬਾਈ ਦੱਸੋ, ਇਹ ਬਾਈ ਨਾ ਫੇਲ ਕਰੋ, ਕਿੱਤਾ ਮਾੜਾ ਨਹੀਂਗਾ, ਚੰਗਾ ਵੀ ਸੱਜਣੋ। ਅਮਨਦੀਪ ਬਾਈ, ਵਾਹਿਗੁਰੂ ਜੀ ਕਾ ਖਾਲਸਾ।
ਠੀਕ ਆ ਬਾਈ, ਸਤਿ ਸ੍ਰੀ ਅਕਾਲ।
ਜੇ ਕੋਈ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਮਾਫ ਕਰੋ, ਪਰ ਗੱਲਾਂ ਹਾਂ ਗੱਲਾਂ ਸੱਚੀਆਂ ਸੀ ਕਹਿਣ।
ਗਲਤੀ ਫਲਤੀ ਤਾਂ ਬਾਈ ਮਾਫ ਕਰਿਓ, ਹੈਂ ਇੰਨੇ ਜੋਗੇ ਤਾਂ ਹੈ ਨਹੀਂ ਆਪਾਂ ਵੀ ਕਿਸੇ ਨੂੰ ਰਾਇ ਦੇ ਦਈਏ ਬਾਹਲੀ।
ਹਾਂ ਧੰਨਵਾਦ ਚਾਹੁੰਦੇ।
ਧੰਨਵਾਦ।